ਫਗਵਾੜਾ ਵਿਖੇ ਵਾਪਰੇ ਇੱਕ ਸੜਕੀ ਹਾਦਸੇ ਵਿੱਚ ਇੱਕ ਮਹਿਲਾ ਸਮੇਤ ਦੋ ਵਿਅਕਤੀਆਂ ਦੀ ਦਰਦਨਾਕ ਮੌਤ ਅਤੇ ਦੋ ਬੱਚਿਆਂ ਸਮੇਤ ਤਿੰਨ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਉਕਤ ਹਾਦਸਾ ਖੜ੍ਹੀ ਬੱਸ ਵਿੱਚ ਪਿੱਛੋਂ ਕਾਰ ਵੱਜਣ ਕਾਰਨ ਵਾਪਰਿਆ ਹੈ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ।
ਮੈਂ ਜਗਤਾਰ ਸਿੰਘ ਬੋਲ ਰਿਹਾ ਜੀ। ਇਹ ਗੱਡੀ ਇੱਥੇ ਬੱਸ ਖੜੀ ਸੀਗੀ ਤੇ ਸਵਾਰੀ ਜਿਹੜੀ ਆ 1131, ਇਹ ਲੁਧਿਆਣੇ ਦਾ ਨੰਬਰ ਹੈ ਜੀ। ਤੇ ਇਹ ਗੱਡੀ ਖੜੀ ਸੀਗੀ, ਇਹਦੇ ਵਿੱਚ ਲਿਆ ਕੇ ਠਾਹ ਚਾਰੇ ਵੱਜ ਗਏ। ਨੀਂਦ ਆ ਗਈ ਜਾਂ ਕਿੱਦਾਂ ਭੁਲੇਖਾ ਲੱਗ ਗਿਆ ਵੀ ਗੱਡੀ ਜਾਂਦੀ ਹੋਊਗੀ।
ਸਰ, ਸਵਾਰੀਆਂ ਕਿੱਦਾਂ?
ਸਵਾਰੀਆਂ ਜੀ ਇਹਦੇ ਵਿੱਚ ਬਜ਼ੁਰਗ ਸੀਗੇ, ਉਹਨਾਂ ਦੀ ਤਾਂ ਮੌਕੇ ਤੇ ਡੈਥ ਹੋ ਗਈ ਆ। ਜਿਹੜੀ ਨਾਲ ਸਾਹਮਣੇ ਲੇਡੀ ਬੈਠੀ ਸੀਗੀ ਪਿੱਛੇ, ਉਹਦੀ ਖੋਪੜੀ ਲਹਿ ਗਈ ਆ ਤੇ ਲੜਕੀਆਂ ਦੇ ਇੱਕ ਦੇ ਸਿਰ 'ਚ ਵੱਜੀ ਹੈ ਤੇ ਕਾਫੀ ਸਾਰਾ ਨੁਕਸਾਨ ਹੋ ਗਿਆ ਤੇ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਲੈ ਗਏ ਆ ਤੇ ਹਾਲੇ ਬਾਕੀ ਦੀ ਕਾਰਵਾਈ ਆ।
ਆਪਣਾ ਗੁੱਡ ਨੇਮ ਕੀ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਮੈਂ ਵੀ।
ਭਾਜੀ, ਇੱਥੇ ਚੱਕ ਹਕੀਮ ਕੋਲ ਖੜੇ ਸੀ ਅਸੀਂ ਤਾਂ ਬੱਸ ਵਾਲੇ ਨੇ ਆ ਕੇ ਸਾਈਡ ਤੇ ਬ੍ਰੇਕ ਲੱਗੀ ਹੈ, ਤਾਂ ਪਿੱਛੋਂ ਇਹ ਜਿਹੜੇ ਆ ਰਹੇ ਸੀਗੇ, ਇਹਨਾਂ ਨੂੰ ਮਤਲਬ ਅਨਕੌਂਸ਼ੀਅਸ ਸੀਗੇ, ਲਾਈ ਇਹਨਾਂ ਨੇ, ਤਾਂ ਮੇਬੀ ਇਹਨਾਂ ਤੋਂ ਲੱਗੀ ਨਹੀਂ, ਤਾਂ ਗੱਡੀ ਸਿੱਧੀ ਪਿੱਛੋਂ ਆ ਕੇ ਹਿੱਟ ਹੋਈ ਨਾ। ਤਾਂ ਵਿੱਚ ਫੈਮਿਲੀ ਬੱਚੇ ਵੀ ਸੀਗੇ, ਛੋਟੇ ਦੋ ਬੱਚੇ ਆ ਇਹਨਾਂ ਦੇ, ਬਜ਼ੁਰਗ ਆ, ਉਹਨਾਂ ਦੇ ਕਾਫੀ ਸੱਟ ਲੱਗੀ ਆ।
ਹਾਂਜੀ।
ਤਾਂ ਵਾਈਫ ਇਹਨਾਂ ਦੀ, ਉਹਨਾਂ ਦੇ ਬਹੁਤ ਸੱਟ ਲੱਗੀ ਆ। ਮਾਤਾ ਤੇ ਹਸਬੈਂਡ ਦੋ ਜਿਹੜੇ ਹੋਰ ਸੀਗੇ ਬੰਦੇ, ਉਹ ਵੀ ਹੁਣ ਚੱਕ ਚੱਕ ਕੇ ਅਸੀਂ ਗੱਡੀਆਂ 'ਚ ਪਾ ਕੇ ਤਾਂ ਸਿਵਲ ਹਸਪੀਟਲ ਭੇਜੇ।
ਇਹ ਹੋਇਆ ਹਾਦਸਾ ਕਿੱਦਾਂ ਜੀ, ਕੁਛ ਪਤਾ ਚੱਲਿਆ?
ਇੱਦਾਂ ਨਹੀਂ ਭਾਜੀ ਕਿ ਗੱਡੀ ਸਿੱਧੀ ਆ ਕੇ ਪਿੱਛੋਂ ਵੱਜੀ ਆ ਬੱਸ ਦੇ ਵਿੱਚ ਨਾ। ਬੱਸ ਮੇਬੀ ਸ਼ਾਇਦ ਖੜੀ ਹੋ ਗਈ, ਉਹਨੇ ਬ੍ਰੇਕ ਲਾਤੀ ਹੈ, ਜੋ ਵੀ ਹੋਇਆ ਇਹ ਨਹੀਂ ਪੂਰਾ ਪਤਾ ਨਾ।
ਤੇ ਤੁਸੀਂ ਕਿੱਥੋਂ ਕਿੱਥੇ, ਮਤਲਬ ਕਿ ਇਹ ਬੰਦੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਛ ਪਤਾ?
ਇਹ ਭਾਜੀ ਮੇਬੀ ਲੁਧਿਆਣੇ ਜਾਂਦੇ ਹੋਣੇ, ਲੁਧਿਆਣਾ ਨੰਬਰ ਗੱਡੀ ਹੈ ਜੀ।
ਮੈਂ EMT Sukhmanjit Singh.
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਦੀ ਜਾਣਕਾਰੀ ਦਈਓ।
ਇਹ ਸਰ ਇੱਕ ਐਕਸੀਡੈਂਟ ਹੋਇਆ ਸੀਗਾ ਚੱਕ ਹਕੀਮ ਦੇ ਕੋਲੇ ਤੇ ਮਤਲਬ ਦੋ ਪੇਸ਼ੈਂਟ ਸੀਗੇ, ਅਸੀਂ ਤੇ ਉਹਨਾਂ ਵਿੱਚ ਇੱਕ ਪੇਸ਼ੈਂਟ ਨੂੰ ਅਸੀਂ ਲੈ ਕੇ ਆਏ ਜਿਨ੍ਹਾਂ ਦੀ ਮਤਲਬ ਮੌਕੇ 'ਤੇ ਇੱਥੇ ਡੈਥ ਹੋ ਗਈ ਆ, ਡਾਕਟਰ ਨੇ ਡਿਕਲੇਅਰ ਕਰ ਦਿੱਤਾ ਉਹਨਾਂ ਨੂੰ।
ਸਰ, ਇਹ ਹੋਇਆ ਕਿਸ ਕਿਸ ਚੀਜ਼ ਦੇ ਵਿੱਚ?
ਸਰ ਬੱਸ ਖੜ੍ਹੀ ਸੀਗੀ, ਉਹਦੇ ਵਿੱਚ ਜਾ ਕੇ ਲੱਗੀ ਇਹਨਾਂ ਦੀ ਗੱਡੀ।
ਤੇ ਸਵਾਰੀਆਂ ਕਿੱਦਾਂ ਜੀ?
ਸਵਾਰੀਆਂ ਸਰ ਠੀਕ ਨੇ, ਇਹ ਪੇਸ਼ੈਂਟ ਨੂੰ ਜਿੰਨਾ ਜਿਹੜੇ ਗੱਡੀ ਦੇ ਵਿੱਚ ਸੀਗੇ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਜੀ।
ਕਿੰਨੇ ਕੁ ਬੰਦੇ ਇਹਨਾਂ ਦੀ ਡੈਥ ਵਗੈਰਾ ਹੋਈ ਹੈ?
ਸਰ ਦੋ ਪੇਸ਼ੈਂਟ ਆ, ਇੱਕ ਲੇਡੀਜ਼ ਇੱਕ ਜੈਂਟਸ ਹੈ ਜੀ।
ਕੋਈ ਨਾਮ ਵਗੈਰਾ ਪਤਾ?
ਨਹੀਂ, ਨਾਮ ਨਹੀਂ ਅਜੇ ਪਤਾ ਲੱਗਾ ਜੀ ਕੋਈ।
ਕਿੱਥੇ ਦੇ ਰਹਿਣ ਵਾਲੇ, ਕੁਛ ਪਤਾ?
ਨਹੀਂ ਸਰ, ਅਜੇ ਇਹ ਵੀ ਨਹੀਂ ਕੁਛ ਪਤਾ ਲੱਗਾ ਜੀ।
ਕਿੱਥੋਂ ਕਿੱਥੇ ਜਾ ਰਹੀ ਸੀ ਗੱਡੀ, ਕੁਛ ਪਤਾ?
ਇਹ ਲੁਧਿਆਣਾ ਸਾਈਡ ਜਾ ਰਹੇ ਸੀਗੇ ਸਰ।
ਐਕਸੀਡੈਂਟ ਹੋਇਆ, ਜਾਣਕਾਰੀ ਦਈਓ।
ਹਾਂਜੀ, ਮੇਰਾ ਨਾਮ ਡਾਕਟਰ ਆਯੂਸ਼ੀ ਹੈ। ਸਾਡੇ ਪਾਸ ਰੋਡ ਸਾਈਡ ਐਕਸੀਡੈਂਟ ਆਇਆ ਹੈ, ਪੂਰੀ ਫੈਮਿਲੀ ਇਨਵੋਲਵ ਹੈ ਉਹਦੇ ਵਿੱਚ। ਦੋ ਦੇ ਵਿੱਚੋਂ ਬਰੋਡ ਡੈਡ ਸੀਗੇ, ਬਾਕੀ ਦੋ ਬੱਚੇ ਹੈਗੇ ਆ, ਬੱਚਿਆਂ ਨੂੰ ਵੀ ਥੋੜ੍ਹੀ ਬਹੁਤ ਸੱਟਾਂ ਲੱਗੀਆਂ ਨੇ ਤੇ ਇੱਕ ਪੇਸ਼ੈਂਟ ਕਾਫੀ ਸੀਰੀਅਸ ਸੀਗਾ, ਉਹਨੂੰ ਅੱਗੇ ਰੈਫਰ ਕੀਤਾ, ਉਹਦੇ ਹੈਡ ਇੰਜਰੀ ਹੈਗੀ ਹੈ।
ਮੈਡਮ, ਕੋਈ ਨਾਮ ਵਗੈਰਾ ਪਤਾ, ਕਿੱਥੇ ਦੇ ਰਹਿਣ ਵਾਲੇ, ਕਿੱਥੋਂ ਕਿੱਥੇ ਜਾ ਰਹੇ?
ਜੀ, ਇਹ ਲੁਧਿਆਣਾ ਦੇ ਰਹਿਣ ਵਾਲੇ ਹੈ, ਡੋਗਰੀ ਦੇ ਰਹਿਣ ਵਾਲੇ ਹੈਗੇ।
ਤੇ ਬੱਚੇ ਵੀ ਸੀ ਇਹਦੇ ਵਿੱਚ?
ਹਾਂਜੀ, ਨਹੀਂ, ਬੱਚੇ ਠੀਕ ਹੈਗੇ, ਬਾਕੀ ਸੱਟਾਂ ਲੱਗੀਆਂ, ਅੱਗੇ ਅਸੀਂ ਜਾਂਚ ਵਗੈਰਾ ਕਰਵਾ ਰਹੇ ਨੇ, ਟਰੀਟਮੈਂਟ ਚੱਲ ਰਿਹਾ ਹੈ।
ਹਾਂਜੀ। ਡੈਥ ਵਗੈਰਾ ਜਿਹੜੀ ਹੋਈ ਹੈ, ਉਹਨਾਂ ਦੇ ਨਾਮ ਵਗੈਰਾ ਹੈ ਕੁਛ?
ਜਿਨ੍ਹਾਂ ਦੀ ਡੈਥ ਹੋਈ ਹੈ, ਇੱਕ ਹੈਗੇ ਸਰਦਾਰ ਪ੍ਰੀਤਮ ਸਿੰਘ ਔਰ ਇੱਕ ਹੈਗੇ ਗਗਨਦੀਪ ਕੌਰ।